ਸ਼ਰਮ ਨਹੀਂ ਆਉਂਦੀ ਆਪਣੇ ਆਪ ਨੂੰ ਵਕੀਲ ਕਹਾਉਂਦਿਆਂ ਨੂੰ? ਰੱਬ ਕਰੇ ਤੁਹਾਡਾ ਨਾ ਕਿਤੇ ਮਕਾਨ ਵਿਕ ਜੇ ਤੇ ਤੁਹਾਨੂੰ ਰਹਿਣਾ ਪਵੇ ਮੇਰੇ ਵਾਂਗੂ ਕਿਰਾਏ ਦੇ ਮਕਾਨ ਤੇ, ਫੇਰ ਤੁਹਾਨੂੰ ਪਤਾ ਲੱਗੇ ਕਿਰਾਏਦਾਰਾਂ ਦੇ ਦੁੱਖ ਕੀ ਹੁੰਦੇ ਨੇ।
ਭਾਜੀ, ਐ ਨਾ ਕਹੋ, ਡੈਡੀ ਵੱਲੋਂ ਮੈਂ ਮਾਫੀ ਮੰਗਦਾ।
ਉਹ ਕਿਰਾਏਦਾਰ ਨੇ ਇਹੋ ਜਿਹੇ ਕੁੱਤਿਆਂ ਦੀਆਂ ਕਰਦੀ ਕਾਹਦੇ ਹੋ ਜਿਹੜਾ ਬਾਅਦ 'ਚ ਤੈਨੂੰ ਮਾਫੀਆਂ ਮੰਗਣੀਆਂ ਪੈਂਦੀਆਂ ਨੇ? ਤੂੰ ਆਹ ਫੜ ਆਪਣੀ ਚਾਬੀ, ਆਹ ਫੜ ਪੈਸੇ, ਮੇਰਾ ਖਹਿੜਾ ਛੱਡੋ।
ਉਹ ਆ ਕੀ ਭਾਜੀ, ਵੀਹ ਦਿਨਾਂ ਦਾ ਕਿਰਾਇਆ, ਮਹੀਨਾ ਤਾਂ ਪੂਰਾ ਕਰ ਜਾਓ।
ਉਹ ਤੁਹਾਡੇ ਮਹੀਨਾ ਪੂਰਾ ਹੋਣ ਦੇ ਚੱਕਰ 'ਚ ਮੈਂ ਪੂਰਾ ਨਹੀਂ ਹੋਣਾ। ਇੰਨਾ ਤਾਂ ਸਟੇਸ਼ਨ ਤੇ ਪਏ ਭਈਆਂ ਨੂੰ ਪੁਲਿਸ ਤੰਗ ਨਹੀਂ ਕਰਦੀ ਜਿੰਨਾ ਤੇਰਾ ਪਿਓ ਕਿਰਾਏਦਾਰਾਂ ਨੂੰ ਕਰਦਾ ਹੈ।
ਵਕੀਲ ਬੰਦੇ ਨੂੰ ਥੋੜਾ ਜਿਹਾ ਵੱਧ ਬੋਲਣ ਦੀ ਆਦਤ ਹੁੰਦੀ ਹੈ ਬਸ।
ਵੱਧ? ਉਹ ਪਹਿਲੀ ਵਾਰ ਦੇਖਿਆ ਮੈਂ ਇਹੋ ਜਿਹਾ ਵਕੀਲ ਜਿਹੜਾ ਸਬਜ਼ੀ ਵੇਚਣ ਵਾਲਾ ਤੋਂ ਵੀ ਵੱਧ ਬੋਲਦਾ ਹੈ। ਪਤਾ ਨਹੀਂ ਕੀ ਖਾਂਦਾ ਹੈ।
ਨਾ ਸਾਲਿਆ, ਤੇਰੇ ਪਿਓ ਦਾ ਖਾਨਾ ਓਏ।
ਲਾ ਆ ਗਿਆ ਤੁਹਾਡਾ ਹਿਟਲਰ ਸਾਂਭ।
ਨਾ ਹੁਣ ਕਿੱਧਰ ਨੂੰ ਭੱਜਦਾ ਓਏ? ਸਾਲਾ ਹਿਟਲਰ ਦੱਸਦਾ। ਘੰਟੇ ਦਾ ਜਵਾਕ ਤੇ ਛਾਉਣ ਲੱਗਿਆ ਹੋਇਆ, ਮੇਰੇ ਨਾਲ ਗੱਲ ਕਰ ਜਿਹੜੀ ਕਰਨੀ ਆ। Advocate Dhillon ਨੇ ਕਾਲਾ ਕੋਟ ਐਵੇਂ ਨਹੀਂ ਪਾਇਆ।
ਠੰਡ ਲੱਗਦੀ ਹੈ ਤਾਂ ਪਾਇਆ।
ਹਾਂ। ਓਏ, ਕੀ ਬਕਵਾਸ ਕਰ ਰਿਹਾ?
ਅ, ਮੈਂ ਥੋੜੀ ਇਹ ਕਰ ਰਿਹਾ।
ਵਾਹ ਮੇਰੇ ਰੱਬਾ, ਉਹ ਕੈਸਾ ਕਮਲਿਆਂ ਦਾ ਟੱਬਰ ਹੈ। ਲੋਕਾਂ ਦੇ ਘਰੇ ਗਾਂ ਰੱਖੀ ਹੁੰਦੀ ਹੈ, ਇਹਨਾਂ ਨੇ ਪਾ ਰੱਖਿਆ ਹੋਇਆ।
ਕੀ ਕਿਹਾ?
ਪਾ।
ਤੂੰ ਸਾਲਿਆ ਦੰਦੀਆਂ ਕੱਢਣ ਲੱਗਿਆ ਹੋਇਆ, ਪਿਓ ਤੇਰੇ ਨੂੰ ਪਾ ਕਹਿ ਗਿਆ, ਸਾਲੇ ਨੂੰ ਮੂੰਹ ਤਾਂ ਪਾ।
ਤੇਰੀ ਉਹ ਮੇਰਿਆ ਸਾਲਿਆ, ਤੈਨੂੰ ਮੈਂ ਦੱਸਦਾ।
ਹਾਂ ਦੱਸ। ਹਾਂ। ਹਾਂ ਹਾਂ ਬੋਲ।
ਕੁਛ ਨਹੀਂ ਭਾਜੀ, ਪਤਾ ਇਹ ਕਹਿ ਰਿਹਾ ਸੀ ਵੀ ਭੱਜੇ ਜਾਂਦੇ ਗਾਲਾਂ ਨਾ ਕੱਢੋ, ਸਮਝ ਨਹੀਂ ਆਉਂਦੀਆਂ। ਕੱਲੀ ਕੱਲੀ ਗਾਲ ਖੜ ਕੇ ਕੱਢੋ, ਸ- ਸਵਾਦ ਤਾਂ ਆਵੇ।
ਫਿੱਟੇ ਮੂੰਹ ਤੇਰੇ।